ਪੰਜਾਬ ਵਿੱਚ ਅਗਲੇ ਸਾਲ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਜਿੱਤ ਹਾਸਲ ਕਰਨ ਲਈ ਹਰ ਪਾਰਟੀ ਵੱਲੋਂ ਸੂਬੇ ਭਰ ਵਿੱਚ ਥਾਂ-ਥਾਂ ਤੇ ਪੋਸਟਰ ਲਗਾਏ ਗਏ ਨੇ। ਇਹ ਤਸਵੀਰਾਂ ਨੇ ਸ਼ਹਿਰ ਮੁਕਤਸਰ ਦੀਆਂ, ਜਿੱਥੋਂ ਦੀ ਲਗਭਗ ਹਰ ਦੀਵਾਰ ਤੇ ਸਿਆਸੀ ਪਾਰਟੀਆਂ ਦੇ ਪੋਸਟਰ ਲੱਗੇ ਨਜ਼ਰ ਆ ਰਹੇ ਨੇ। ਪਰ ਸ਼ਹਿਰ ਦੇ ਲੋਕ ਇਸ ਦਾ ਵਿਰੋਧ ਕਰ ਰਹੇ ਨੇ। ਜਨਤਕ ਥਾਵਾਂ ਤੇ ਲੱਗੇ ਪੋਸਟਰਾਂ ਕਾਰਨ ਸ਼ਹਿਰ ਦੇ ਲੋਕ ਪਰੇਸ਼ਾਨ ਨੇ ਅਤੇ ਪੋਸਟਰਾਂ ਲਈ ਵੱਖਰੀ ਥਾਂ ਨਿਰਧਾਰਤ ਕੀਤੇ ਜਾਣ ਦੀ ਮੰਗ ਵੀ ਕੀਤੀ ਜਾ ਰਹੀ ਹੈ।
ਧਾਰਮਿਕ ਸਥਾਨਾਂ ਦੇ ਉੱਪਰ ਔਰ ਸਰਕਾਰੀ ਸਕੂਲ ਹੈ ਜਾਂ ਸਰਕਾਰੀ ਸੰਸਥਾਵਾਂ ਜਿਹੜੀਆਂ, ਉਹਨਾਂ ਦੀਆਂ ਕੰਧਾਂ ਐ ਦੀਵਾਰਾਂ ਭਰੀਆਂ ਪਈਆਂ ਹੈਗੀਆਂ, ਜਿਹੜੀ ਸ਼ਹਿਰ ਦੀ ਸੁੰਦਰਤਾ ਨੂੰ ਵੀ ਨੁਕਸਾਨ ਪਹੁੰਚਾ ਰਹੀਆਂ ਹੈਗੀਆਂ। ਬਾਕੀ ਗੱਲ ਇਹ ਹੈ ਵੀ ਇਹਦੇ ਲਈ ਕੋਈ ਜਗ੍ਹਾ ਨਿਰਧਾਰਤ ਹੋਣੀ ਚਾਹੀਦੀ, ਤੇ ਜਿਸ ਤਰ੍ਹਾਂ ਮਤਲਬ ਵੀ ਇਸ ਤਰ੍ਹਾਂ ਧੜਾ ਧੜ ਕਿਸੇ ਦੇ ਪੋਸਟਰਾਂ ਦੇ ਉੱਪਰ, ਇੱਕ ਦੂਜੇ ਦੇ ਪੋਸਟਰਾਂ ਉੱਪਰ ਪੋਸਟਰ ਚਿਪਕਾਈ ਜਾਣੇ, ਦੀਵਾਰਾਂ ਨੂੰ ਨੁਕਸਾਨ ਪਹੁੰਚਾ ਰਹੇ ਹੈ।
ਪ੍ਰਸ਼ਾਸਨ ਦਾ ਕਹਿਣਾ ਹੈ ਕਿ ਬਿਨਾਂ ਮਨਜ਼ੂਰੀ ਦੇ ਲੱਗੇ ਪੋਸਟਰਾਂ ਨੂੰ ਹਟਾਉਣ ਦਾ ਕੰਮ ਕੀਤਾ ਜਾ ਰਿਹਾ ਹੈ ਅਤੇ ਅੱਗੇ ਵੀ ਇਹ ਜਾਰੀ ਰਹੇਗਾ। ਇਸ ਦੇ ਨਾਲ ਹੀ ਲੋਕਾਂ ਨੂੰ ਆਪਣੇ ਆਲੇ ਦੁਆਲੇ ਲੱਗੇ ਪੋਸਟਰਾਂ ਬਾਰੇ ਸ਼ਿਕਾਇਤ ਦਰਜ ਕਰਵਾਉਣ ਦੀ ਅਪੀਲ ਵੀ ਕੀਤੀ ਗਈ ਹੈ।
ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਸਾਰੇ ਦੇ ਸਾਰੇ ਐਡਮਿਨਿਸਟ੍ਰੇਟਿਵ ਡਿਪਾਰਟਮੈਂਟਸ ਨੂੰ ਪਿਛਲੇ ਹਫਤੇ ਮੀਟਿੰਗ ਕਰਕੇ ਹਦਾਇਤ ਦਿੱਤੀ ਗਈ ਹੈ ਵੀ ਜਿਹੜੀ ਵੀ ਪ੍ਰਾਪਰਟੀ ਦੇ ਉੱਪਰ ਕੋਈ ਵੀ ਫਲੈਕਸ, ਬੈਨਰ, ਬੋਰਡ ਬਿਨਾਂ ਪਰਮਿਸ਼ਨ ਦੇ ਲੱਗਿਆ, ਉਹਨੂੰ ਤੁਰੰਤ ਰਿਮੂਵ ਕੀਤਾ ਜਾਵੇ। ਇਸ ਮੁਹਿੰਮ ਦੇ ਚੱਲਦੇ ਹੋਏ ਸ਼ਹਿਰ ਵਿੱਚ ਮੇਨ ਰੋਡ ਤੋਂ ਤੇ ਅਮੂਮਨ ਬਹੁਤ ਸਾਰੀਆਂ ਮੇਜਰ ਥਾਵਾਂ ਤੋਂ, ਚੌਂਕਾਂ ਤੋਂ ਫਲੈਕਸ ਬੋਰਡ ਤੇ ਪੋਸਟਰਾਂ ਦੇ ਰਿਮੂਵ ਕਰ ਦਿੱਤੇ ਗਏ ਨੇ। ਇਹ ਇੱਕ ਕੰਟੀਨਿਊਸ ਪ੍ਰੋਸੈਸ ਹੈ ਜੀ, ਲਗਾਤਾਰ ਮੁਹਿੰਮ ਜਾਰੀ ਹੈਗੀ। ਜਿਉਂ-ਜਿਉਂ ਕਈ ਵਾਰ ਇਹ ਹੁੰਦਾ ਵੀ ਰਾਤ ਨੂੰ ਕਈ ਵਾਰ ਲਗਾ ਵੀ ਜਾਂਦੇ ਨੇ, ਤਾਂ ਉਹ ਅਗਲੇ ਦਿਨ ਰਿਮੂਵ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅੰਦਾਜ਼ਾ ਇਹ ਹੈ ਵੀ ਅਗਲੇ ਦੋ ਦਿਨ ਦੇ ਅੰਦਰ ਸ਼ਹਿਰ ਦੇ ਵਿੱਚ ਇੱਕ ਵੀ ਫਲੈਕਸ ਬੋਰਡ, ਬੈਨਰ ਜਾਂ ਪੋਸਟਰ ਨਹੀਂ ਰਹੇਗਾ। ਇਸ ਤੋਂ ਇਲਾਵਾ ਲੋਕਾਂ ਨੂੰ ਇਹ ਅਪੀਲ ਹੈ ਵੀ ਜਿਹੜੇ ਬੰਦੇ ਦੀ ਪ੍ਰਾਈਵੇਟ ਪ੍ਰਾਪਰਟੀ ਦੇ ਉੱਪਰ ਬਿਨਾਂ ਕੰਸੈਂਟ ਤੋਂ ਕੋਈ ਫਲੈਕਸ, ਬੈਨਰ ਜਾਂ ਪੋਸਟਰ ਲਗਾਉਂਦਾ ਹੈ, ਉਹ ਡੈਮੇਜ ਟੂ ਪਬਲਿਕ ਪ੍ਰਾਪਰਟੀ ਦੇ ਅੰਡਰ ਸਾਨੂੰ ਲਿਖ ਕੇ ਸ਼ਿਕਾਇਤ ਦੇ ਤਾਂ ਕਿ ਤੁਰੰਤ ਕਾਰਵਾਈ ਕੀਤੀ ਜਾਵੇ।
ਹਾਲਾਂਕਿ ਸ਼ਹਿਰ 'ਚ ਪੋਸਟਰ ਤਾਂ ਸਾਰੀਆਂ ਪਾਰਟੀਆਂ ਦੇ ਲੱਗੇ ਨੇ, ਜਿਸ 'ਚ ਅਕਾਲੀ ਦਲ ਵੀ ਸ਼ਾਮਲ ਹੈ, ਪਰ ਆਪਣੀ ਪਾਰਟੀ ਦੇ ਲੱਗੇ ਪੋਸਟਰਾਂ ਨੂੰ ਲੈ ਕੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਕੁਝ ਇਸ ਤਰ੍ਹਾਂ ਸਫਾਈ ਵੀ ਦਿੱਤੀ ਹੈ।
देखो, पोस्टर वॉर हो रही है कांग्रेस और केजरीवाल के बीच में, क्योंकि ये कांग्रेस हो या नहीं नहीं अकाली दल के पोस्टर्स कहाँ हैं?
नहीं, अकाली दल भी लगा रहा है पोस्टर, सभी लगा रहे हैं।
अकाली दल के बहुत सारे काम हैं जो हमने किए, हमको पोस्टर के बारे में बोलने की जरूरत ही नहीं है। ये पूरी आप जहां देखें सारी दीवारें गंदी हो रही हैं, पोस्टर लगाए जा रहे हैं। हमने अपने सिर्फ किए हुए कामों के बारे में हम बात कर रहे हैं।